ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਅਜਿਹੇ ਬਿਜ਼ਨਸ ਬਾਰੇ ਗੱਲ ਕਰਨ ਜਾ ਰਿਹਾ ਹਾਂ ਜਿਸ ਨੂੰ ਤੁਸੀਂ ਪਿੰਡਾਂ ਦੇ ਵਿੱਚ ਚਲਾ ਕੇ ਵਧੀਆ ਪੈਸੇ ਕਮਾ ਸਕਦੇ ਹੋ। ਇਹ ਅੱਜ ਦਾ ਬਿਜ਼ਨਸ ਆਈਡੀਆ ਬਹੁਤ ਹੀ unique ਹੈ ਔਰ ਮੈਨੂੰ ਲੱਗਦਾ ਕਿ ਬਹੁਤ ਹੀ ਟਾਵੇਂ ਟਾਵੇਂ ਲੋਕ ਜਿਹੜੇ ਨੇ ਉਹ ਇਸ ਬਿਜ਼ਨਸ ਨੂੰ ਜਾਣਦੇ ਹੋਣਗੇ, ਪਰ ਇਹ ਬਿਜ਼ਨਸ ਆਈਡੀਆ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਚੱਲਣ ਵਾਲਾ ਆਈਡੀਆ ਬਣ ਜਾਏਗਾ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਬਹੁਤੀਆਂ ਗੱਲਾਂ ਨਾ ਕਰਦਿਆਂ ਹੋਇਆਂ ਅੱਜ ਮੈਂ ਤੁਹਾਡੇ ਨਾਲ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਹਾਂ solar dryer machine ਦਾ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗਾ ਕਿ ਇਹ solar dryer machine ਕਿਵੇਂ ਕੰਮ ਕਰਦੀ ਹੈ ਔਰ ਤੁਸੀਂ ਇਸ ਤੋਂ ਕਿਵੇਂ ਆਪਣਾ ਬਿਜ਼ਨਸ ਚਲਾ ਸਕਦੇ ਹੋ, ਕਿਵੇਂ ਪੈਸੇ ਬਣਾ ਸਕਦੇ ਹੋ। ਇਸ ਮਸ਼ੀਨ ਤੋਂ ਬਿਜ਼ਨਸ ਬਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਮਸ਼ੀਨ ਬਾਰੇ ਜਾਣਕਾਰੀ ਦਵਾਂਗਾ। Solar dryer machine ਇੱਕ ਅਜਿਹੀ ਮਸ਼ੀਨ ਹੈ ਜੋ ਸੂਰਜ ਤੋਂ ਊਰਜਾ ਲੈ ਕੇ ਕਿਸੇ ਵੀ ਚੀਜ਼ ਵਿੱਚੋਂ ਨਮੀ ਨੂੰ ਸੋਖ ਸਕਦੀ ਹੈ, ਪਰ ਆਮ ਤੌਰ ਤੇ ਇਹ ਮਸ਼ੀਨ ਫਲ, ਸਬਜ਼ੀਆਂ, ਫੁੱਲ ਆਦਿ ਨੂੰ ਲੰਬੇ ਸਮੇਂ ਤੱਕ ਸਾਂਭਣ ਲਈ ਇਹ ਮਸ਼ੀਨ ਜੋ ਹੈ ਕੰਮ ਆਉਂਦੀ ਹੈ। ਹੁਣ ਅਸੀਂ ਡਿਟੇਲ ਦੇ ਵਿੱਚ ਇਹ ਜਾਣਦੇ ਹਾਂ ਕਿ ਇਹ ਮਸ਼ੀਨ ਕਿਸ ਤਰੀਕੇ ਨਾਲ ਕੰਮ ਕਰਦੀ ਹੈ। Solar dryer machine ਦੇ ਵਿੱਚ ਸੂਰਜ ਦੀ ਰੋਸ਼ਨੀ ਨਮੀ ਵਾਲੀ ਪਦਾਰਥਾਂ ਦੇ ਉੱਪਰ ਪੈਂਦੀ ਹੈ, ਜਿਸ ਦੇ ਨਾਲ ਉਹ ਪਾਣੀ ਦੇ ਵਿੱਚ ਕਨਵਰਟ ਹੁੰਦਾ ਹੈ, ਫਿਰ ਐਵੈਪੋਰੇਸ਼ਨ ਹੋ ਕੇ ਪਾਣੀ ਜਿਹੜਾ ਭਾਫ ਬਣ ਕੇ ਉੱਡ ਜਾਂਦਾ ਹੈ। ਇਹ ਮਸ਼ੀਨ ਦੇ ਵਿੱਚ ਟਰੇ ਜਾਂ ਫਿਰ ਰੈਕ ਲਗਾਏ ਜਾਂਦੇ ਨੇ ਜਿਨ੍ਹਾਂ ਵਿੱਚ ਸਮਾਨ ਰੱਖਿਆ ਜਾਂਦਾ ਹੈ, ਜਿਨ੍ਹਾਂ ਨੂੰ ਤੁਸੀਂ ਐਵੈਪੋਰੇਸ਼ਨ ਕਰਕੇ ਸਮਾਨ ਨੂੰ ਡਰਾਈ ਕਰਨਾ ਹੈ। ਕਈ ਵਾਰ ਇਹ ਮਸ਼ੀਨ ਦੇ ਵਿੱਚ ਪੱਖੇ ਵੀ ਲੱਗਦੇ ਨੇ ਜੋ ਕਿ ਗਰਮ ਹਵਾ ਪੈਦਾ ਕਰਦੇ ਨੇ, ਫਿਰ ਜਿਹੜਾ ਵੀ ਸਮਾਨ ਹੈ ਉਸ ਨੂੰ ਸੁਕਾਉਣ ਦੇ ਵਿੱਚ ਮਦਦ ਕਰਦੇ ਨੇ। ਇਹ ਮਸ਼ੀਨ ਦੀ ਕੀਮਤ ਜੋ ਹੈ 16,000 ਤੋਂ ਸ਼ੁਰੂ ਹੋ ਜਾਂਦੀ ਹੈ ਤੇ ਲੱਖਾਂ ਰੁਪਇਆਂ ਤੱਕ ਜਾਂਦੀ ਹੈ। ਤੁਸੀਂ ਇੱਕ ਬਿਜ਼ਨਸ ਪਰਪਸ ਦੇ ਲਈ ਇਹ ਮਸ਼ੀਨ ਨੂੰ ਖਰੀਦਣਾ ਹੈ, ਇਸ ਲਈ ਤੁਸੀਂ ਥੋੜੀ ਵੱਡੀ ਮਸ਼ੀਨ ਲਓ ਤਾਂ ਕਿ ਤੁਹਾਡੇ ਕੋਲ ਜਿਹੜਾ ਸਮਾਨ ਆ ਰਿਹਾ ਹੈ ਡਰਾਈ ਹੋਣ ਵਾਸਤੇ ਉਹਨੂੰ ਤੁਸੀਂ ਸਹੀ ਤਰੀਕੇ ਦੇ ਨਾਲ ਵੱਡੀ ਕੁਆਲਿਟੀ ਦੇ ਵਿੱਚ, ਵੱਡੀ ਕੁਆਂਟੀਟੀ ਦੇ ਵਿੱਚ ਤੁਸੀਂ ਇਸ ਮਸ਼ੀਨ ਦੇ ਰਾਹ ਉਹਨੂੰ ਤੁਸੀਂ ਸੁਕਾ ਸਕੋ। ਤੁਸੀਂ ਪਿੰਡਾਂ ਦੇ ਵਿੱਚ ਰਹਿ ਕੇ ਕਿਸਾਨਾਂ ਦੇ ਕੋਲੋਂ ਐਕਸਟਰਾ ਜਿਹੜੀਆਂ ਸਬਜ਼ੀਆਂ ਨੇ ਉਹ ਖਰੀਦਣੀਆਂ ਨੇ। ਉਹ ਸਬਜ਼ੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਸ਼ਾਮ ਨੂੰ ਬਚ ਜਾਂਦੀਆਂ ਨੇ, ਲੋਕ ਨਹੀਂ ਖਰੀਦਦੇ ਜਾਂ ਕਿਸਾਨਾਂ ਦੇ ਕੋਲ ਫਾਲਤੂ ਐਕਸਟਰਾ ਸਬਜ਼ੀਆਂ ਪਈਆਂ ਹੁੰਦੀਆਂ ਨੇ। ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਕਿ 2 ਤੋਂ 3 ਦਿਨ ਦੇ ਬਾਅਦ ਜੇ ਸਬਜ਼ੀ ਨੂੰ ਨਾ ਵਰਤਿਆ ਜਾਵੇ ਤੇ ਸਬਜ਼ੀ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ, ਉਹਨੂੰ ਫਿਰ ਸੁੱਟਣਾ ਪੈਂਦਾ ਹੈ। ਪਰ ਇੱਥੇ ਤੁਸੀਂ ਸਬਜ਼ੀ ਨੂੰ waste ਹੋਣ ਦੀ ਸਮੱਸਿਆ ਦਾ ਹੱਲ ਲੱਭਣਾ ਹੈ। ਜਿਹੜੀ ਵੀ ਐਕਸਟਰਾ ਸਬਜ਼ੀ ਬਚੀ ਹੋਈ ਹੈ ਉਸ ਨੂੰ ਆਪਾਂ ਕਿਵੇਂ ਸੇਵ ਕਰ ਸਕਦੇ ਹਾਂ, ਇਹ ਤੁਸੀਂ ਦੇਖਣਾ ਹੈ। ਇਸ ਦੇ ਨਾਲ ਨਾਲ ਜੋ ਐਕਸਟਰਾ ਸਬਜ਼ੀ ਬਚੀ ਹੈ, ਇਸ ਸਬਜ਼ੀ ਤੋਂ ਤੁਸੀਂ ਆਪਣੇ ਬਿਜ਼ਨਸ ਨੂੰ ਚਲਾਉਣਾ ਹੈ। ਕਈ ਵਾਰ ਤੁਸੀਂ ਮਾਰਕੀਟ 'ਚ ਇਹ ਵੀ ਦੇਖਿਆ ਹੋਣਾ ਕਿ ਸਬਜ਼ੀਆਂ ਦਾ ਰੇਟ ਜਿਹੜਾ ਹੈ ਉਹ ਰਾਤੋਂ ਰਾਤ ਗਿਰ ਜਾਂਦਾ ਹੈ, ਘੱਟ ਹੋ ਜਾਂਦਾ ਹੈ। ਇਹ ਸਮੱਸਿਆ ਵੀ ਕਿਸਾਨਾਂ ਨੂੰ ਬਹੁਤ ਜ਼ਿਆਦਾ ਫੇਸ ਕਰਨੀ ਪੈਂਦੀ ਹੈ, ਜਿਸ ਦੇ ਨਾਲ ਸਬਜ਼ੀਆਂ ਕਿਸਾਨਾਂ ਨੂੰ ਘੱਟ ਰੇਟ ਦੇ ਵਿੱਚ ਵੇਚਣੀਆਂ ਹੀ ਪੈਂਦੀਆਂ ਨੇ, ਕਿਉਂਕਿ 2 ਤੋਂ 3 ਦਿਨਾਂ ਦੇ ਵਿੱਚ ਜੇ ਉਹ ਸਬਜ਼ੀਆਂ ਨੂੰ ਨਹੀਂ ਵੇਚਣਗੇ ਘੱਟ ਰੇਟ ਦੇ ਉੱਪਰ, ਫਿਰ ਇਹ ਸਬਜ਼ੀਆਂ ਸਾਰੀਆਂ ਦੀਆਂ ਸਾਰੀਆਂ ਖਰਾਬ ਹੋ ਜਾਣਗੀਆਂ ਔਰ ਕਿਸੇ ਵੀ ਕੰਮ ਨਹੀਂ ਆਉਣਗੀਆਂ। ਪਰ ਸੋਲਰ ਡਰਾਈ ਮਸ਼ੀਨ ਦੇ ਨਾਲ ਕਿਸਾਨ 40 ਰੁਪਏ ਵਾਲੀ ਚੀਜ਼ ਤੋਂ 400 ਰੁਪਏ ਕਮਾ ਸਕਦੇ ਨੇ ਅਤੇ ਇਸ ਦੇ ਨਾਲ ਉਸ ਤੋਂ ਵਧੀਆ ਬਿਜ਼ਨਸ ਨੂੰ ਚਲਾ ਸਕਦੇ ਨੇ। ਤੁਸੀਂ ਇਸ ਬਿਜ਼ਨਸ ਨੂੰ 3 ਤਰੀਕਿਆਂ ਦੇ ਨਾਲ ਚਲਾ ਸਕਦੇ ਹੋ। ਇਸ ਤਰੀਕੇ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਆਪਣੇ ਲਈ ਇੱਕ ਵੱਡੀ ਮਸ਼ੀਨ ਖਰੀਦਣੀ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਪਿੰਡ ਦੇ ਕਿਸਾਨਾਂ ਦੀਆਂ ਸਬਜ਼ੀਆਂ ਜਾਂ ਫਿਰ ਨਾਲ ਦੇ ਪਿੰਡ ਦੇ ਕਿਸਾਨਾਂ ਦੀਆਂ ਸਬਜ਼ੀਆਂ ਨੂੰ ਸੁਕਾ ਸਕਦੇ ਹੋ। ਤੁਸੀਂ ਇਹਨਾਂ ਸਬਜ਼ੀਆਂ ਨੂੰ ਸੁਕਾ ਕੇ ਕਿਸਾਨਾਂ ਨੂੰ ਵਾਪਸ ਕਰ ਸਕਦੇ ਹੋ। ਤੁਸੀਂ ਸਬਜ਼ੀਆਂ ਦੀ ਕੁਆਂਟੀਟੀ ਦੇ ਹਿਸਾਬ ਦੇ ਨਾਲ ਕਿਸਾਨਾਂ ਤੋਂ ਪੈਸੇ ਲੈ ਸਕਦੇ ਹੋ ਔਰ ਉਹਨਾਂ ਕਿਸਾਨਾਂ ਨੂੰ ਸਬਜ਼ੀਆਂ ਸੁਕਾ ਕੇ ਦੇ ਸਕਦੇ ਹੋ।
ਇਸ ਤਰੀਕੇ ਦੇ ਨਾਲ ਤੁਹਾਡੀ ਡੇਲੀ ਦੀ ਕਮਾਈ ਸ਼ੁਰੂ ਹੋ ਸਕਦੀ ਹੈ। ਸਮਾਲ ਲੈਵਲ ਤੇ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ ਆਪਣੇ ਪਿੰਡ ਲੈਵਲ ਤੇ। ਆਓ ਹੁਣ ਦੂਸਰੇ ਤਰੀਕੇ ਦੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਤੁਸੀਂ ਕਿਸਾਨਾਂ ਦੇ ਨਾਲ ਤੇ ਰੇਹੜੀਆਂ ਵਾਲਿਆਂ ਦੇ ਨਾਲ ਕੋਲੈਬੋਰੇਸ਼ਨ ਕਰ ਸਕਦੇ ਹੋ। ਇਸ ਤਰੀਕੇ ਦੇ ਵਿੱਚ ਤੁਸੀਂ ਕਿਸਾਨਾਂ ਤੋਂ ਤੇ ਰੇਹੜੀ ਵਾਲਿਆਂ ਤੋਂ ਫ੍ਰੀ ਵਿੱਚ ਸਬਜ਼ੀਆਂ ਲੈ ਕੇ ਉਹਨਾਂ ਨੂੰ ਸੁਕਾ ਕੇ ਫਿਰ ਬਾਜ਼ਾਰ ਦੇ ਵਿੱਚ ਵੇਚ ਸਕਦੇ ਹੋ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਤੁਹਾਨੂੰ ਕਿਸਾਨ ਜਾਂ ਫਿਰ ਰੇਹੜੀਆਂ ਵਾਲੇ ਫ੍ਰੀ 'ਚ ਸਬਜ਼ੀ ਕਿਉਂ ਦੇਣਗੇ? ਉਸ ਦੇ ਪਿੱਛੇ ਰੀਜ਼ਨ ਇਹ ਹੈ ਕਿ ਜਦੋਂ 2 ਤੋਂ 3 ਦਿਨ ਸਬਜ਼ੀ ਪੁਰਾਣੀ ਹੋ ਜਾਂਦੀ ਹੈ, ਉਹ ਵੈਸੇ ਵੀ ਉਹ ਸੁੱਟਣਗੇ। ਇਸ ਤੋਂ ਬੈਟਰ ਹੈ ਕਿ ਤੁਸੀਂ ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਜਾਂ ਫਿਰ ਫ੍ਰੀ ਦੇ ਵਿੱਚ ਉਹਨਾਂ ਦਾ ਸਟਾਕ ਕਲੀਅਰ ਕਰਨ ਦੇ ਲਈ ਤੁਸੀਂ ਉਹਨਾਂ ਤੋਂ ਸਬਜ਼ੀਆਂ ਲਓ, ਇਹਨਾਂ ਨੂੰ ਸੁਕਾਓ, ਇਹਨਾਂ ਦੀ ਪੈਕੇਜਿੰਗ ਕਰੋ, ਫਿਰ ਬਾਅਦ ਵਿੱਚ ਤੁਸੀਂ ਇਹਨਾਂ ਨੂੰ ਬਾਜ਼ਾਰ ਦੇ ਵਿੱਚ ਵੇਚ ਸਕਦੇ ਹੋ। ਇਸ ਤਰੀਕੇ ਦੇ ਨਾਲ ਪਹਿਲੇ ਵਾਲਾ ਤਰੀਕਾ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਉਹਦੇ ਨਾਲੋਂ ਜ਼ਿਆਦਾ ਪ੍ਰੋਫਿਟ ਹੋਏਗਾ, ਪਰ ਇਸ ਦੇ ਵਿੱਚ ਤੁਹਾਡੀ ਮਿਹਨਤ ਵੀ ਵਧੇਗੀ ਕਿਉਂਕਿ ਤੁਹਾਨੂੰ ਡਾਇਰੈਕਟ ਮਾਰਕੀਟ ਦੇ ਵਿੱਚ ਸੇਲ ਕਰਨਾ ਪਏਗਾ। ਆਓ ਹੁਣ ਅਸੀਂ ਤੀਸਰੇ ਤਰੀਕੇ ਦੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਕਿਸਾਨਾਂ ਤੇ ਸਬਜ਼ੀਆਂ ਵਾਲਿਆਂ ਤੋਂ ਸਬਜ਼ੀਆਂ ਖਰੀਦ ਕੇ ਇਸ ਬਿਜ਼ਨਸ ਨੂੰ ਕਰਨਾ। ਇਸ ਤਰੀਕੇ ਨਾਲ ਸਬਜ਼ੀਆਂ ਖਰੀਦ ਕੇ ਕੀਤੇ ਜਾਣ ਵਾਲੇ ਕੰਮ ਦੇ ਵਿੱਚ ਪ੍ਰੋਫਿਟ ਜ਼ਿਆਦਾ ਹੈ, ਪਰ ਇਸ ਦੇ ਵਿੱਚ ਮਿਹਨਤ ਵੀ ਓਨੀ ਹੀ ਜ਼ਿਆਦਾ ਹੈ, ਕਿਉਂਕਿ ਇਸ ਤਰੀਕੇ ਦੇ ਵਿੱਚ ਸਬਜ਼ੀਆਂ ਖਰੀਦਣ ਤੋਂ ਲੈ ਕੇ ਮਾਰਕੀਟਿੰਗ ਔਰ ਇਸ ਤੋਂ ਬਾਅਦ ਸਬਜ਼ੀਆਂ ਨੂੰ ਵੇਚਣ ਤੱਕ ਦਾ ਸਾਰਾ ਕੰਮ ਤੁਸੀਂ ਖੁਦ ਹੀ ਕਰਨਾ ਹੈ। ਪਰ ਇਸ ਦੇ ਵਿੱਚ ਜਦੋਂ ਤੁਸੀਂ ਸਾਰੀਆਂ ਸਬਜ਼ੀਆਂ ਆਪ ਖਰੀਦਦੇ ਹੋ, ਬਲਕ ਦੇ ਵਿੱਚ ਥੋਕ ਦੇ ਭਾਅ ਖਰੀਦਦੇ ਹੋ, ਤੁਹਾਨੂੰ ਸਬਜ਼ੀਆਂ ਸਸਤੀਆਂ ਮਿਲ ਜਾਂਦੀਆਂ ਨੇ ਔਰ ਇਸ ਦੇ ਨਾਲ ਨਾਲ ਤੁਸੀਂ ਆਪਣਾ ਇੱਕ ਰੇਟ ਫਿਕਸ ਕਰਕੇ ਇਹਨਾਂ ਨੂੰ ਸੁਕਾਉਣ ਤੋਂ ਬਾਅਦ ਮਾਰਕੀਟ ਦੇ ਵੇਚ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਜਿਹੜਾ ਪ੍ਰੋਫਿਟ ਹੈ ਉਹ ਜ਼ਿਆਦਾ ਹੋ ਸਕਦਾ ਹੈ। ਦੋਸਤੋ, ਇਹ ਸਨ ਤਿੰਨ ਤਰੀਕੇ ਜਿਸ ਦੇ ਨਾਲ ਤੁਸੀਂ ਆਪਣੇ ਸਬਜ਼ੀ ਵਾਲਾ ਬਿਜ਼ਨਸ ਸੋਲਰ ਡਰਾਈ ਮਸ਼ੀਨ ਦੇ ਨਾਲ ਚਲਾ ਸਕਦੇ ਹੋ ਔਰ ਇੱਕ ਵੱਡੇ ਲੈਵਲ ਤੇ ਇਸ ਨੂੰ ਚਲਾ ਕੇ ਇੱਕ ਵਧੀਆ ਪ੍ਰੋਫਿਟ ਵੀ ਬਣਾ ਸਕਦੇ ਹੋ। ਹੁਣ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆਇਆ ਹੋਵੇਗਾ ਕਿ ਇਹਨਾਂ ਸਬਜ਼ੀਆਂ ਨੂੰ ਸੁਕਾਉਣ ਦਾ ਕੀ ਫਾਇਦਾ ਹੈ, ਕੌਣ ਇਹ ਸਬਜ਼ੀਆਂ ਨੂੰ ਲਏਗਾ ਔਰ ਕੀ ਕੀ ਫਾਇਦੇ ਨੇ, ਕੀ ਨੁਕਸਾਨ ਨੇ। ਆਓ ਆਪਾਂ ਇਸ ਨੂੰ ਵੀ ਇੱਕ ਵਾਰੀ ਡਿਸਕਸ ਕਰਦੇ ਹਾਂ। ਦੋਸਤੋ, ਇਸ ਮਸ਼ੀਨ ਦੇ ਵਿੱਚ ਸਿਰਫ ਸਬਜ਼ੀਆਂ ਨਹੀਂ, ਸਗੋਂ ਫਲ, ਫਰੂਟ ਔਰ ਜੜੀਆਂ ਬੂਟੀਆਂ, ਪੱਤੇ ਆਦਿ ਵੀ ਇਸ ਮਸ਼ੀਨ ਦੇ ਵਿੱਚ ਸੁਕਾਏ ਜਾਂਦੇ ਨੇ। ਤੁਸੀਂ ਬਹੁਤ ਸਾਰਿਆਂ ਨੇ ਨੋਟ ਕੀਤਾ ਹੋਣਾ ਕਿ ਤੁਹਾਨੂੰ ਸੁੱਕੀਆਂ ਜਿਹੜੀਆਂ ਜੜੀਆਂ ਬੂਟੀਆਂ ਨੇ, ਤੁਸੀਂ ਕਰਿਆਨੇ ਦੀ ਦੁਕਾਨ ਤੋਂ ਜਾਂ ਫਿਰ ਹੋਰ ਦੁਕਾਨਾਂ ਤੋਂ ਖਰੀਦਦੇ ਨੇ, ਉਹ ਇਹਨਾਂ ਮਸ਼ੀਨਾਂ ਦੇ ਵਿੱਚ ਹੀ ਸੁਕਾ ਕੇ ਇਹਨਾਂ ਦੀ ਪੈਕਿੰਗ ਕਰਕੇ ਉੱਥੇ ਵੇਚਿਆ ਜਾਂਦਾ ਹੈ। ਤੁਸੀਂ ਛੱਲੀਆਂ ਵੀ ਅੱਜਕੱਲ੍ਹ ਪੈਕਿੰਗ ਦੇ ਵਿੱਚ ਦੇਖੀਆਂ ਹੋਣਗੀਆਂ। ਇਹ ਸਾਰੀਆਂ ਸਬਜ਼ੀਆਂ ਔਰ ਫਲ ਫਰੂਟ ਜਿਹੜੇ ਜਦੋਂ ਸੀਜ਼ਨ ਆਊਟ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਇਹ ਤੁਹਾਨੂੰ ਮਿਲ ਜਾਂਦੇ ਨੇ। ਇਹ ਸਿਰਫ ਇਹ ਸੋਲਰ ਡਰਾਈ ਮਸ਼ੀਨ ਦੀ ਬਦੌਲਤ ਉਹਨਾਂ ਡਰਾਈ ਕਰਕੇ ਤੁਹਾਨੂੰ ਵਾਪਸ ਵੇਚੇ ਜਾਂਦੇ ਨੇ ਔਰ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਹਨਾਂ ਨੂੰ ਖਰੀਦ ਕੇ ਇਹਨਾਂ ਨੂੰ ਵਰਤ ਸਕਦੇ ਹੋ। ਸਭ ਤੋਂ ਵੱਡਾ ਫਾਇਦਾ ਇਸ ਦਾ ਇਹ ਹੈ ਕਿ ਡਰਾਈ ਹੋਣ ਤੋਂ ਬਾਅਦ ਸਬਜ਼ੀਆਂ ਜਾਂ ਫਰੂਟ ਜਿਹੜੇ ਨੇ ਉਹ ਖਰਾਬ ਨਹੀਂ ਹੁੰਦੇ ਔਰ ਰੀਯੂਜ਼ੇਬਿਲਟੀ ਦੇ ਵਿੱਚ ਤੁਸੀਂ ਬਾਰ-ਬਾਰ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਜਦੋਂ ਸਬਜ਼ੀਆਂ ਜਾਂ ਫਰੂਟ ਦਾ ਸੀਜ਼ਨ ਆਊਟ ਹੋ ਜਾਂਦਾ ਹੈ, ਉਸ ਸਮੇਂ ਇਹ ਡਰਾਈ ਕੀਤੀਆਂ ਹੋਈਆਂ ਸਬਜ਼ੀਆਂ ਤੇ ਫਰੂਟ ਦੀ ਜਿਹੜੀ ਡਿਮਾਂਡ ਵੱਧ ਜਾਂਦੀ ਹੈ ਔਰ ਇਹ ਮਹਿੰਗੇ ਭਾਅ ਦੇ ਉੱਪਰ ਲੋਕ ਖਰੀਦਦੇ ਨੇ, ਫਿਰ ਇਹਨਾਂ ਨੂੰ ਵਰਤਦੇ ਨੇ। ਇਸ ਤੋਂ ਇਲਾਵਾ ਇਹਨਾਂ ਸਬਜ਼ੀਆਂ, ਜੜੀਆਂ ਬੂਟੀਆਂ ਦਾ ਪਾਊਡਰ ਬਣਾਇਆ ਜਾਂਦਾ ਹੈ। ਪਾਊਡਰ ਬਣਾਉਣ ਤੋਂ ਬਾਅਦ ਪੇਸਟ ਬਣਾਈ ਜਾਂਦੀ ਹੈ।
ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਇਹਨਾਂ ਜੜੀਆਂ ਬੂਟੀਆਂ ਨੂੰ ਵੇਚਦੇ ਵੀ ਨੇ ਔਰ ਆਪਣੀਆਂ ਦਵਾਈਆਂ ਦੇ ਵਿੱਚ ਵੀ ਇਸਤੇਮਾਲ ਕਰਦੇ ਨੇ। ਸੋ ਇਹਨਾਂ ਨੂੰ ਸੁਕਾਉਣ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ। ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਸਬਜ਼ੀਆਂ ਜਿਹੜੀਆਂ ਤਾਜ਼ੀਆਂ ਨੇ ਉਹ 40 ਰੁਪਏ ਤੋਂ ਲੈ ਕੇ 100 ਰੁਪਏ ਤੱਕ ਵਿਕਦੀਆਂ ਨੇ, ਪਰ ਜਦੋਂ ਅਸੀਂ ਇਹਨਾਂ ਨੂੰ ਸੁਕਾ ਕੇ ਇਹਨਾਂ ਨੂੰ ਦੁਬਾਰਾ ਵੇਚਦੇ ਹਾਂ ਤੇ ਇਹਨਾਂ ਦੀ ਕੀਮਤ ਵੱਧ ਕੇ 400 ਤੋਂ 500 ਰੁਪਏ ਕਿਲੋ ਹੋ ਜਾਂਦੀ ਹੈ, ਕਿਉਂਕਿ ਇਹ ਸਬਜ਼ੀਆਂ ਤੇ ਜੜੀਆਂ ਬੂਟੀਆਂ ਨੂੰ ਦੁਬਾਰਾ ਤੋਂ ਹੀ ਇਸਤੇਮਾਲ ਕਰਨਾ ਹੈ ਔਰ ਆਪਣੀਆਂ ਦਵਾਈਆਂ ਦੇ ਵਿੱਚ ਵੀ ਲੋਕ ਇਸਤੇਮਾਲ ਕਰਦੇ ਨੇ। ਇਹਦੇ ਨਾਲ ਨਾਲ ਕਈ ਡਾਕਟਰ ਜਿਹੜੇ ਨੇ ਸਪੈਸ਼ਲ ਸਬਜ਼ੀਆਂ ਜਾਂ ਜੜੀਆਂ ਬੂਟੀਆਂ ਦੱਸਦੇ ਨੇ, ਉਸ ਟਾਈਮ ਤੇ ਇਹ ਮਿਲਦੀਆਂ ਨਹੀਂ, ਪਰ ਇਹ ਡਰਾਈ ਕੀਤੀਆਂ ਹੋਈਆਂ ਸਬਜ਼ੀਆਂ ਜਾਂ ਜੜੀਆਂ ਬੂਟੀਆਂ ਨੇ, ਇਹ ਬਾਅਦ ਵਿੱਚ ਤੁਹਾਨੂੰ ਦੁਕਾਨਾਂ ਤੋਂ ਮਿਲ ਜਾਂਦੀਆਂ ਨੇ। ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਸੁਕਾ ਕੇ ਆਪਣੇ ਬ੍ਰਾਂਡ ਦੇ ਨਾਲ ਵੀ ਵੇਚ ਸਕਦੇ ਹੋ, ਕੰਪਨੀਆਂ ਦੇ ਨਾਲ ਕੰਟੈਕਟ ਕਰ ਸਕਦੇ ਹੋ ਤਾਂ ਕਿ ਤੁਸੀਂ ਉਹਨਾਂ ਦੀ ਬ੍ਰਾਂਡਿੰਗ ਦੇ ਨਾਲ ਵੀ ਇਹਨਾਂ ਨੂੰ ਵੇਚ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ, ਤੁਸੀਂ ਇੱਕ ਛੋਟੀ ਜਾਂ ਵੱਡੀ ਮਸ਼ੀਨ ਲੈ ਕੇ ਪਿੰਡ ਲੈਵਲ ਤੇ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਜਿਵੇਂ ਹੀ ਤੁਹਾਡੀ ਸਪਲਾਈ ਜਿਹੜੀ ਹੈ, ਡਿਮਾਂਡ ਜਿਹੜੀ ਹੈ ਉਹ ਵੱਧਦੀ ਹੈ, ਇਸ ਤਰੀਕੇ ਦੇ ਨਾਲ ਤੁਸੀਂ ਹੋਰ ਵੱਡੀਆਂ ਮਸ਼ੀਨਾਂ ਲੈ ਸਕਦੇ ਹੋ ਔਰ ਆਪਣੀ ਜਿਹੜੀ ਡਿਮਾਂਡ ਨੂੰ ਪੂਰਾ ਕਰਨ ਵਾਸਤੇ ਮਸ਼ੀਨਾਂ ਦੇ ਵਿੱਚ ਤੁਸੀਂ ਸਬਜ਼ੀਆਂ ਨੂੰ ਸੁਕਾ ਕੇ ਆਪਣੀ ਡਿਮਾਂਡ ਪੂਰੀ ਕਰੋ ਤੇ ਆਪਣੇ ਬਿਜ਼ਨਸ ਨੂੰ ਇੱਕ ਨੈਕਸਟ ਲੈਵਲ ਤੇ ਲੈ ਕੇ ਜਾ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.